ਬੜੀ ਦੁਖਦਾਈ ਘਟਨਾ ਹੋਈ ਏ ਅੱਜ ਜਿਹੜੀ ਹਾਸਤਾ ਐਕਸੀਡੈਂਟ ਹੋਇਆ ਔਰ ਬੜੇ ਮੈਂ ਕੀ ਸਿੱਖਦਾ ਵੀ ਪਰਮਾਤਮਾ ਇਹੋ ਜਿਹਾ ਸਮਾਂ ਨਾਲ ਆ ਕੇ ਕਿਸੇ ਦੇ ਵਿਚਾਰ ਦੇ ਕਰੀਬ ਜਿਹੜੇ ਲੋਕ ਦੱਸੇ ਜਾ ਰਹੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਏ ਔਰ ਸੱਤ ਜਿਹੜੇ ਨੇ ਗੰਭੀਰ ਜ਼ਖਮੀ ਨੇ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਹਮੇਸ਼ਾ ਰੈਫਰ ਕੀਤਾ ਗਿਆ ਔਰ ਬਾਕੀ ਜਿਹੜੇ ਨੇ ਇਥੇ ਹਸਪਤਾਲ ਦੇ ਵਿੱਚ ਦਾਖਲ ਹੋ ਸਨ ਪੰਜਾਬ ਸਰਕਾਰ ਇਥੇ ਪਹੁੰਚ ਗਈ ਸੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਮੈਨੂੰ ਆਪ ਉਹਨਾਂ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਕਿਹਾ ਵੀ ਫੌਰਨ ਜਿਹੜਾ ਉੱਥੇ ਪਹੁੰਚੋ ਪਰ ਮੈਂ ਤੁਹਾਨੂੰ ਪਤਾ ਲੈchna ਦਾ ਦੂਰ ਚੱਲ ਰਿਹਾ ਸੀ ਆਪਣਾ ਪਿੰਡਾਂ ਦੇ ਵਿੱਚ ਸੀ ਮੈਂ ਸਾਰੇ ਕੰਮ ਛੱਡ ਕੇ ਮੈਨੂੰ ਜਦੋਂ ਪਤਾ ਲੱਗਾ ਮੈਂ ਫੌਰਨ ਹੀ ਸਾਰੇ ਕੰਮ ਛੱਡ ਕੇ ਤੇ ਮੈਂ ਇੱਥੇ ਪਹੁੰਚਿਆ ਜੀ 12 ਜਿੰਨੀਆਂ ਵੀ ਟੀਮਾਂ ਦੀ ਕੋਲ ਆ। ਪ੍ਰੋਪਰਲੀ ਟੀਮਾਂ ਦੇ ਦੇ ਰਹੇ ਆ ਜੀ ਜਿੱਥੇ ਵੀ ਜਿਸ ਕਿਸਮ ਦੀ ਵੀ ਸਾਰੇ ਡਾਕਟਰਾਂ ਦੀ ਵੀ ਡਿਊਟੀ ਲੱਗੀ ਹੈ ਸਾਡੇ ਸਿਵਲ ਸਰਪੰਚ ਸਾਹਿਬ ਵੀ ਆ ਗਏ ਨੇ ਸਾਰੇ ਮਤੌਰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਅ ਬਸ ਇਹੋ ਹੀ ਆ ਵੀ ਪਰਮਾਤਮਾ ਇਹਨਾਂ ਪਰਿਵਾਰਾਂ ਤੇ ਅਸ਼ੀਰਵਾਦ ਰੱਖੇ ਜਿਹੜੇ ਸੀਰੀਅਸ ਨੇ ਮੈਂ ਹੋਰ ਅਰਦਾਸ ਬੇਨਤੀ ਕਰਦਾ ਵਾਂ ਉਹਨਾਂ ਨੂੰ ਪਰਮਾਤਮਾ ਆਪਣਾ ਉਹ ਦਾ ਅਸਰਾ ਦੇਖਿਓ ਨਦੀ ਤੰਦਰੁਸਤੀ ਦੀਆਂ ਕੰਮ ਉਹ ਇਹਨਾਂ ਦੇ ਨੋਟਿਸ ਤੇ ਲੈਂਦੇ ਆ ਇਹਨਾਂ ਨੇ ਲਿਖਿਆ ਵੀ 22 ਦੇ ਕਰੀਬ ਪੇਸ਼ੈਂਟ ਆਏ ਆ ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਐ ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ ਉਹ ਅਸੀਂ ਰੈਫਰ ਕਰ ਦਿੱਤੇ ਆ ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ ਜਿਨ੍ਹਾਂ ਨੇ ਛੋਟੇ-ਮੋਟੇ ਸੱਟਾਂ ਸੀ ਉਹ ਆਪਣੇ ਘਰ ਚਲੇ ਗਏ ਆ ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ ਬਿਲਕੁਲ ਠੀਕ-ਠਾਕ ਨੇ ਕੋਈ ਇਹਨਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਔਰ ਸਾਡੇ ਡਾਕਟਰ ਵੀ ਇਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ ਅੰਮ੍ਰਿਤਸਰ 7 ਦੇਖੋ 7 ਬੱਚੇ ਬੱਚੇ ਵੀ ਉਹ ਹੈਗੇ ਆ ਕਿੰਨੇ ਬੱਚੇ ਹੈਗੇ ਜਾਂ ਨਾ ਇੱਕ ਹੈ ਜਿਆਦਾ ਨਾ ਅਡਲਟ ਹੀ ਜਿਹੜੇ ਬਹੁਤੇ ਅਡਲਟ ਆ ਬੱਚਾ ਇੱਕ ਕੋਈ ਕੈਜ਼ਲਟੀਆਂ 3 ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜ਼ਲਟੀਆਂ ਜਿਹੜੀਆਂ ਪਈਆਂ ਬੱਸ ਦਾ ਐਕਸੀਡੈਂਟ ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦਿਆਂ ਰੋਡ ਹੈ ਉਸ ਰੋਡ ਤੇ ਉਥੇ ਪ੍ਰੀਲੀਮਿਨਰੀ ਤੌਰ ਤੇ ਇਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ ਸੋ ਤਿੰਨ ਕੈਸ਼ੁਐਲਟੀ ਇਸ ਇਹਦੇ ਵਿੱਚ ਰਿਪੋਰਟਡ ਹੈਗੀਆਂ ਤਾਂ ਇਸ ਤੋਂ ਇਲਾਵਾ 6 ਬੰਦੇ ਥੋੜੇ ਜਿਹਾ ਕ੍ਰਿਟੀਕਲ ਹੈ 4 ਹੈਵ ਐਨ ਆਲਰੇਡੀ ਸ਼ਿਫਟਡ ਟੂ ਅੰਮ੍ਰਿਤਸਰ 4 ਦੋ ਜਿਹੜੇ ਹੈਗੇ ਨੇ ਉਹਨਾਂ ਦਾ ਇਲਾਜ ਮੋਲ ਦੇ ਚੱਲਦਾ ਪਿਆ ਤਾਂ ਉਹਨਾਂ ਨੂੰ ਵੀ ਮੋਸਟ ਲਾਈਕਲੀ ਰੀਸੈਂਡਿੰਗ ਟੂ ਅੰਮ੍ਰਿਤਸਰ ਐਂਡ ਬਾਕੀ ਇਥੇ ਹੋਰ ਪਲੱਸ 12 ਬੰਦੇ ਹੈ 2 ਸੋ ਦੇ ਹੈਵ ਸਸਟੇਨਡ ਮਾਈਨਰ ਇਨਜਰੀਜ਼ ਦੇ ਆਰ ਸਟੇਬਲ ਅਸੀਂ ਉਹ ਚੈੱਕ ਕਰ ਰਹੇ ਨੇ ਕੁਝ ਕੁ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ ਉਹਦੇ ਚ ਇਹ ਵੀ ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਹਾ ਸੀਗਾ ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ বাস ਵਾਲੇ ਨੇ ਉਹਦੇ ਕਰਕੇ ਉਹ ਜਾ ਕੇ ਕੰਨ ਦੇ ਵਿੱਚ ਜਾੜੀ ਬੜੀ ਤਾਂ ਬੜਾ ਅਸੀਂ ਇਸ ਚੀਜ਼ ਨੂੰ ਐਸਟੈਬਿਸ਼ ਕਰ ਰਹੇ ਨੇ ਪ੍ਰੋਪਰ ਇਨਵੈਸਟੀਗੇਸ਼ਨ ਇਹਦੇ ਚ ਕਰ ਰਹੇ ਨੇ